ਬਰਨਾਲਾ ਬਜਾਖਾਨਾ ਰੋਡ ਤੇ ਇੱਕ ਨਿੱਜੀ ਆਰਬਿਟ ਬੱਸ ਨੇ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਕੁਚਲ ਦਿੱਤਾ ਹੈ। ਦੋਵਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਦੋਵਾਂ ਵਿਅਕਤੀਆਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਦੱਸਦੇ ਕਿ ਬੱਸ ਕੰਡਕਟਰ ਅਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ ਨੇ, ਪੁਲਿਸ ਜਾਂਚ ਕਰ ਰਹੀ ਹੈ। ਬਰਨਾਲਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਬਰਨਾਲਾ 'ਚ ਵਾਪਰਿਆ ਵੱਡਾ ਹਾਦਸਾ, ਬੱਸ ਨੇ ਮੋਟਰਸਾਈਕਲ ਸਵਾਰ ਹੋ ਕੇ ਬੱਸ ਨੇ ਜਿਹੜਾ ਹੈ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਕੁਚਲ ਦਿੱਤਾ ਹੈ। ਦੋਵਾਂ ਵਿਅਕਤੀਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਦੇ ਕਿ ਦੋਵਾਂ ਹੀ ਵਿਅਕਤੀਆਂ ਨੂੰ ਫਰੀਦਕੋਟ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ। ਬੱਸ ਕੰਡਕਟਰ ਅਤੇ ਡਰਾਈਵਰ ਮੌਕੇ ਤੋਂ ਫਰਾਰ ਹੈ। ਮਾਮਲਾ ਦਰਜ ਕਰਕੇ ਜਾਂਚ ਪੜਤਾਲ ਜਾਰੀ ਕੀਤੀ ਗਈ ਹੈ।
ਮੈਂ ਪਰਮਜੀਤ ਸਿੰਘ ਢਿੱਲੋਂ, ਸਾਬਕਾ ਪ੍ਰਧਾਨ ਨਗਰ ਕੌਂਸਲ ਬਰਨਾਲਾ। ਤੇ ਜਿਹੜਾ ਹੁਣ ਤੁਸੀਂ ਮਾਮਲੇ ਵਾਲੀ ਗੱਲ ਕਰਦੇ ਹੋ, ਇਹ ਤਾਂ ਔਰਬਿਟ ਬੱਸ ਆ ਰਹੀ ਸੀ ਬਹੁਤ ਤੇਜ਼। ਉਹ ਮੋਟਰਸਾਈਕਲ ਵਾਲੇ ਵੀ ਬੜੇ ਮਤਲਬ ਆਰਾਮ ਨਾਲ ਹੀ ਜਾ ਰਹੇ ਸੀ। ਉਹ ਬੱਸ ਉਹਨੇ ਮਤਲਬ ਉੱਤੇ ਚੜ੍ਹਾਤੀ ਉਹਨਾਂ ਦੇ। ਉਹ ਬੁਰੀ ਤਰ੍ਹਾਂ ਜ਼ਖਮੀ ਆ ਬੰਦੇ। ਉਹ ਬੰਦੇ ਅਸੀਂ ਹੁਣ ਚੱਕ ਲਿਆਂਦੇ ਆ ਹਸਪੀਟਲ। ਇਹ ਇੱਥੇ ਬਰਨਾਲਾ ਹਸਪੀਟਲ ਲੈ ਕੇ ਆਂਦੇ ਆ ਹੁਣੇ ਹੁਣੇ। ਕਹਿਣਾ ਤਾਂ ਹੁਣ ਇਹ ਹੈ, ਦੇਖੋ ਜੀ, ਕੁਛ ਤਾਂ ਲੋਕ ਵੀ ਗਲਤ ਹੈ, ਕਿਉਂਕਿ ਜਦੋਂ ਸ਼ਹਿਰ ਚੋਂ ਜਿਹੜੇ ਲੋਕ ਖੁੱਡੀ, ਸੁਖਪੁਰਾ, ਢਿੱਲਵਾਂ ਵਗੈਰਾ ਨੂੰ ਜਾਂਦੇ ਨੇ, ਉਹ ਆਪਣੇ ਖੱਬੇ ਹੋ ਕੇ ਫਾਟਕਾਂ ਦੇ ਕੋਲ ਦੀ ਸਹੀ ਰਾਹ ਨਹੀਂ ਮੁੜਦੇ। ਨੰਬਰ 2 ਤੇ ਫਿਰ ਵੀ ਇਹ ਥੋੜ੍ਹਾ ਜਿਹਾ ਐਕਸੀਡੈਂਟ, ਉਹ ਕਹਿ ਲਓ ਵੀ ਐਕਸੀਡੈਂਟ ਵਾਲੀ ਜਗ੍ਹਾ ਹੀ ਬਣ ਚੁੱਕੀ ਆ ਹੁਣ ਤਾਂ। ਕੋਈ ਨਾ ਕੋਈ ਰੋਜ਼ ਹੀ, ਹਰ ਰੋਜ਼ ਇੱਥੇ ਖਤਰਨਾਕ ਐਕਸੀਡੈਂਟ ਹੁੰਦੇ ਆ। ਪ੍ਰਸ਼ਾਸਨ ਨੂੰ ਤਾਂ ਬੇਨਤੀ ਇਹੀ ਹੈ ਵੀ ਉਹ ਸਹੀ ਕੀਤਾ ਜਾਵੇ, ਕੋਈ ਮਤਲਬ ਇਹਦਾ ਕੋਈ ਹੱਲ ਕਰਿਆ ਜਾਵੇ।
ਤੇ ਖੜੇ ਸੀ ਉੱਥੇ ਪੁਲ ਤੋਂ ਸਾਰੀ ਇੱਕ ਮੋਟਰਸਾਈਕਲ ਤੇ ਆ ਰਹੇ ਸੀ, ਮਗਰ ਦੀ ਬੱਸ ਨੇ ਸਾਈਡ ਤੇ ਮੇਰੇ ਉੱਤੇ ਚੜ੍ਹਾਤੇ ਬੱਸ ਦੇ, ਜ਼ਖਮੀ ਕਰਤੇ, ਬਟੇ ਦਾਖਲ ਕਰਤਾ। ਮੌਕੇ ਤੇ ਕੰਡਕਟਰ ਤੇ ਡਰਾਈਵਰ ਤੇ ਫਰਾਰ ਹੋ ਗਏ। ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਡਰਾਈਵਰ ਨੂੰ, ਪਰ ਭੱਜ ਗਿਆ। ਡਰਾਈਵਰ ਦੀ ਚਾਬੀ ਕੱਢ ਕੇ ਅਸੀਂ ਦੁਕਾਨ ਨੂੰ ਫੜਾਤੀ। ਬੱਸ ਉੱਥੇ ਖੜੀ ਆ ਮੌਜੂਦਾ। ਉੱਥੇ ਪੁਲ ਬਹੁਤ ਖਤਰਨਾਕ ਆ, ਐਕਸੀਡੈਂਟ ਵਗੈਰਾ ਬਹੁਤ ਹੁੰਦੇ ਨੇ ਵੀ ਜੀ ਉੱਥੇ। ਵੀ ਜੀ ਦੋ ਬੰਦੇ ਜ਼ਖਮੀ ਨੇ, ਇੱਕ ਹਾਲਤ ਬਹੁਤ ਗੰਭੀਰ ਆ, ਇੱਕ ਸਹੀ ਹੈ ਬੰਦਾ ਜੀ। ਤੇ ਅਸੀਂ ਸਰਕਾਰੀ ਹਸਪਤਾਲ ਬਰਨਾਲਾ ਜੀ ਤੇ ਉੱਥੇ ਦਾਖਲ ਕਰਵਾ।
ਤੇ ਦੋ ਵਿਅਕਤੀ ਆਏ ਨੇ ਜੀ, ਇੱਕ ਜਗਸੀਰ ਸਿੰਘ ਹੈਗੇ, ਇੱਕ ਬੂਟਾ ਸਿੰਘ। ਇਹ ਦੋਨੇ ਐਕਸੀਡੈਂਟ ਕੇਸ ਹੈਗਾ। ਕੋਈ ਬੱਸ ਦੇ ਮਤਲਬ ਨਾਲ ਕੋਈ ਟੱਕਰ ਹੋਈ ਆ। ਉਸ ਤੋਂ ਬਾਅਦ ਇਹਨਾਂ ਦੇ ਇੱਕ ਪੇਸ਼ੈਂਟ ਜਿਹੜਾ ਬੂਟਾ ਸਿੰਘ ਆ, ਉਹਦੇ ਤਾਂ ਰਾਈਟ ਲੈਗ ਦੇ ਵਿੱਚ ਫ੍ਰੈਕਚਰ ਹੈਗਾ ਤੇ ਜਿਹੜੇ ਸੈਕੰਡ ਆਪਣੇ ਕੋਲ ਜਗਸੀਰ ਸਿੰਘ ਹੈਗੇ, ਇਹਨਾਂ ਦੇ ਇੱਕ ਹੈਡ ਇੰਜਰੀ ਆ, ਇੱਕ ਕੰਨ ਦੇ ਵਿੱਚੋਂ ਖੂਨ ਆ ਰਿਹਾ ਤੇ ਇੱਕ ਰਿਬ ਫ੍ਰੈਕਚਰ ਦੀ ਸੰਭਾਵਨਾ ਹੈਗੀ। ਇਸ ਕਾਰਨ ਕਰਕੇ ਉਹਨਾਂ ਦੀ ਹਾਲਤ ਜ਼ਿਆਦਾ ਸੀਰੀਅਸ ਨੂੰ ਦੇਖਦੇ ਹੋਏ ਉਹਨਾਂ ਨੂੰ ਆਪਾਂ ਨੂੰ ਫਰੀਦਕੋਟ ਰੈਫਰ ਕਰਨਾ ਪਊਗਾ ਜੀ। ਨਹੀਂ, ਇੱਕ ਨੂੰ ਕਰਨਾ ਪਊਗਾ ਜੀ। ਬੂਟਾ ਸਿੰਘ ਦੇ ਤਾਂ ਉੱਪਰ ਮਤਲਬ ਓਨਲੀ ਲੈਗ ਦਾ ਹੀ ਫ੍ਰੈਕਚਰ ਹੈਗਾ, ਬਾਕੀ ਦਾ ਸਾਰਾ ਕੁਝ ਠੀਕ ਹੈਗਾ, ਤਾਂ ਉਹਨੂੰ ਤਾਂ ਆਪਾਂ ਇੱਥੇ ਮੈਨੇਜ ਕਰ ਲਾਂਗੇ ਜੀ।
ਮੈਂ ਏਐਸਆਈ ਮਲਕੀਤ ਸਿੰਘ, ਚੌਂਕੀ ਬੱਸ ਸਟੈਂਡ ਬਰਨਾਲਾ। ਸਾਨੂੰ ਇੱਕ ਅੱਜ ਇੰਚਾਰਜ ਸਾਹਿਬ ਦਾ ਫੋਨ ਆਇਆ ਸੀਗਾ ਕਿ ਇੱਕ ਬੱਸ ਦਾ ਤੇ ਇੱਕ ਮੋਟਰਸਾਈਕਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਸੀਗੇ ਤਾਂ ਦੋ ਬਜ਼ੁਰਗ ਉਹਦੇ ਵਿੱਚ ਜਿਹੜੇ ਹੈਗੇ ਆ ਮੋਟਰਸਾਈਕਲ ਵਾਲੇ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਨੂੰ ਪਹੁੰਚਾਇਆ। ਇੱਕ ਦੇ ਗੰਭੀਰ ਸੱਟਾਂ ਹੋਣ ਕਰਕੇ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਬੱਸ ਦੇ ਡਰਾਈਵਰ ਕੰਡਕਟਰ ਜਿਹੜੇ ਮੌਕੇ ਤੋਂ ਭੱਜ ਗਏ ਸੀਗੇ ਤੇ ਬੱਸ ਨੂੰ ਅਸੀਂ ਕਬਜ਼ੇ 'ਚ ਲੈ ਲਿਆ। ਜਿਹੜੀ ਫਰਦਰ ਕਾਰਵਾਈ ਆ, ਉਹ ਅਸੀਂ ਅੱਗੇ ਅਮਲ 'ਚ।